ਸੈਟਅਪ ਬਿਲਕੁਲ ਰੈੱਗੋ ਅੱਛਾ ਤਾਂ ਪੰਜਾਬ ਭਰ ਦੇ ਵਿੱਚ ਡਿਪਟੀ ਕਮਿਸ਼ਨਰ ਨੂੰ ਮੈਮੋਰੰਡਮ ਦਿੱਤੇ ਗਏ ਨੇ ਔਰ ਮੰਗ ਕੀਤੀ ਗਈ ਆ ਕਿ ਝੋਨੇ ਦਾ ਜਿਹੜਾ ਝਾੜ ਘਟ ਨਿਕਲਿਆ ਇਹਨੂੰ ਕੁਦਰਤੀ ਆਫਤ ਦੇ ਵਿੱਚ ਐਲਾਨ ਕਰਾਇਆ ਜਾਵੇ ਪੰਜਾਬ ਸਰਕਾਰ ਕੇਂਦਰ ਕੋਲ ਪੈਰਵਾਈ ਕਰਕੇ ਕਿਉਂਕਿ ਮੌਸਮ ਦੀ ਖਰਾਬੀ ਕਾਰਨ ਝਾੜ ਘਟ ਨਿਕਲਿਆ ਬਿਮਾਰੀਆਂ ਜਿਹੜੀਆਂ ਪਈਆਂ ਨੇ ਬਦਰੰਗੀ ਦਾਣਾ ਹੋਇਆ ਹਲਦੀ ਰੋਗ ਹੋਇਆ ਬੋਨਾ ਵਾਇਰਸ ਹੋਇਆ ਔਰ ਬਹੁਤ ਜਗ੍ਹਾ ਤੇ ਮੌਇਸਚਰ ਘਟ ਨਹੀਂ ਰਿਹਾ ਮੌਸਮ ਦੀ وجہ ਕਾਰਨ ਕੁੱਲ ਮਿਲਾ ਕੇ 30 ਤੋਂ 40% ਤੱਕ ਪੰਜਾਬ ਤੇ ਹਰ ਪਿੰਡ ਚ ਹਰ ਪਰਿਵਾਰ ਇਸ ਘਾਟੇ ਦਾ ਨੁਕਸਾਨ ਉਠਾਉਣਾ ਪੈ ਰਿਹਾ ਔਰ ਇਸ ਘਾਟੇ ਦੀ ਪਰਭਾਈ ਲਈ ਕੁਦਰਤੀ ਆਫਤ ਐਲਾਨ ਕਰੇ ਬਿਨਾ ਮੈਂ ਸਮਝਦਾ ਪੋਸੀਬਲ ਨਹੀਂ ਹੈ ਔਰ ਪੰਜਾਬ ਸਰਕਾਰ ਚੁੱਪ ਬੈਠੀ ਆ ਅਫਸੋਸ ਇਸ ਗੱਲ ਦਾ ਕਿ ਮੁੱਖ ਮੰਤਰੀ ਸਾਹਿਬ ਨੇ ਇੱਕ ਸ਼ਬਦ ਇਸ ਬਾਰੇ ਨਹੀਂ ਬੋਲੇ ਨਾ ਕੋਈ ਮੰਤਰੀ ਇਸ ਬਾਰੇ ਬੋਲੇਆ ਨਾ ਕੋਈ ਪੰਜਾਬ ਦਾ ਅਧਿਕਾਰੀ ਇਸ ਬਾਰੇ ਬੋਲੇਆ ਹੁਣੇ ਹੁਣ ਅਸੀਂ ਡਿਪਟੀ ਕਮਿਸ਼ਨਰ ਮੈਡਮ ਪਟਿਆਲਾ ਨੂੰ ਮਿਲ ਕੇ ਆਏ ਆ ਤੇ ਉਹਨਾਂ ਨੇ ਆਪ ਮੰਨਿਆ ਵੀ ਝਾੜ ਘਟਿਆ ਆਪ ਮੰਨਿਆ ਵੀ ਬਿਮਾਰੀ ਦਾ ਅਸਰ ਪਿਆ ਬਦਰੰਗੀ ਦਾਣੇ ਦਾ ਹਲਦੀ ਰੋਗ ਦਾ ਬੋਨਾ ਵਾਇਰਸ ਦਾ ਤੇ ਜਦੋਂ ਐਡਾ ਵੱਡਾ ਮਾਰੂ ਅਸਰ ਕਿਸਾਨਾਂ ਦੇ ਇਸ ਥਾਂ ਤੇ ਪੈ ਰਿਹਾ ਹੋਵੇ ਤਾਂ ਮੈਂ ਸਮਝਦਾ ਕਿ ਪੰਜਾਬ ਦਾ ਕਿਸਾਨ ਕਈ ਸਾਲ ਪਿੱਛੇ ਪੈ ਗਿਆ ਇਸ ਤਬਾਹੀ ਦੇ ਕਾਰਨ ਤੇ ਪੰਜਾਬ ਨੂੰ ਬਹੁਤ ਇਹਨੂੰ ਪੰਜਾਬ ਸਰਕਾਰ ਨੂੰ سنجਿਦਗੀ ਨਾਲ ਲੈਣਾ ਚਾਹੀਦਾ ਸੀ ਜਿਹੜਾ ਨਹੀਂ ਲਿਆ ਗਿਆ ਅੱਜ ਸਾਡਾ ਹੌਣ ਦਾ ਮਕਸਦ ਪੰਜਾਬ ਸਰਕਾਰ ਨੂੰ ਜਗਾਉਣਾ ਵੀ ਆ ਹਿਲਾਉਣਾ ਵੀ ਆ ਔਰ ਪੰਜਾਬ ਸਰਕਾਰ ਨੂੰ ਅਹਾਸ ਨਹੀਂ ਕਰਾਉਣਾ ਕਿ ਅਸੀਂ ਚੁੱਪ ਕਰਕੇ ਨਹੀਂ ਬੈਠ ਸਕਦੇ ਅਸੀਂ ਕਿਸਾਨਾਂ ਦੀ ਮੰਡੀਆਂ ਵਿੱਚ ਸ਼ਰਿਆਮ ਲੁੱਟ ਨਹੀਂ ਦੇ ਸਕਦੇ ਪੰਜਾਬ ਦੇ ਕਿਸਾਨਾਂ ਦੀ ਸ਼ਰਿਆਮ ਮੰਡੀਆਂ ਵਿੱਚ ਲੁੱਟ ਜਿਹੜੀ ਹੋ ਰਹੀ ਆ ਕਟ ਜਿਹੜੇ ਲੱਗ ਰਹੇ ਨੇ ਇਹ ਯੂਆਰਐਸ ਵਿੱਚ ਪਾਏ ਵੀ ਨਾ ਠੀਕ ਰਹਿਦਾ ਮੈਂ ਅਸੀਂ ਇਹ ਮੰਗ ਕੀਤੀ ਆ ਕਿ ਝੋਨੇ ਦੀ ਖਰੀਦ ਨੂੰ ਯੂਆਰਐਸ ਵਿੱਚ ਪਾ ਕੇ ਜਿਹੜੀ ਇਹ ਕਟੌਤੀ ਲੱਗ ਰਹੀ ਆ ਮਨਮਰਜ਼ੀ ਦੀ ਸੇਲਰਾਂ ਵਾਲਿਆਂ ਵੱਲੋਂ ਔਰ ਰੋਕੀ ਜਾਵੇ ਲੁੱਟ ਰੋਕੀ ਜਾਵੇ ਔਰ ਇਹਨੂੰ ਕੁਦਰਤੀ ਆਫਤ ਐਲਾਨ ਕਰਵਾ ਕੇ 20000 ਰੁਪਏ ਪ੍ਰਤੀ ਏਕੜ ਕਿਸਾਨ ਨੂੰ ਇਸ ਘਾਟੇ ਦੀ ਪਰਭੈ ਦੀ ਵਿਵਸਥਾ ਲਈ ਪੰਜਾਬ ਸਰਕਾਰ ਪੈਰਭਾਈ ਕਰੇ ਔਰ ਅਸੀਂ ਇਹ ਵੀ ਸਮਝਦੇ ਹਾਂ ਕਿ ਜੇ ਪੰਜਾਬ ਦੀ ਸਰਕਾਰ ਨੇ ਆਪਣੀ ਜ਼ਿੰਮੇਵਾਰੀ ਨਾ ਨਿਭਾਈ ਜੇ ਪੰਜਾਬ ਸਰਕਾਰ ਨੇ ਆਪਣਾ ਇਹ ਜਿਹੜਾ ਲੋਕਾਂ ਦੀ ਤਕਲੀਫ ਮੁਸ਼ਕਲ ਨੂੰ ਕੇਂਦਰ ਤੱਕ ਸਹੀ ਮੈਨਾਂ ਵਿੱਚ ਨਾ ਪਹੁੰਚਾਇਆ ਆ ਸ਼ਰੋਮਣੀ ਅਕਾਲ ਦਰ ਪੁਨਰ ਸਰਜੀਤ ਵੱਲੋਂ ਇਹ ਫੈਸਲਾ ਕੀਤਾ ਗਿਆ ਕਿ ਅਸੀਂ ਭਾਰਤ ਦੇ ਖੇਤੀਬਾੜੀ ਮੰਤਰੀ ਕੋਲ ਜਾ ਕੇ ਪੰਜਾਬ ਦਾ ਕੇਸ ਆਪ ਜਾ ਕੇ ਰੱਖਾਂਗੇ ਡੈਲੀਗੇਸ਼ਨ ਲੈ ਕੇ ਔਰ ਅਸੀਂ ਚੁੱਪ ਕਰਕੇ ਨਹੀਂ ਬੈਠਾਂਗੇ ਕਿਉਂਕਿ ਪੰਜਾਬ ਸਰਕਾਰ ਅਸਲ ਤੇ ਸ਼ਰਮਿੰਦਗੀ ਚ ਡੁੱਬੀ ਹੋਈ ਆ ਪੰਜਾਬ ਸਰਕਾਰ ਕਿਸੇ ਨਾ ਕਿਸੇ ਤਰ੍ਹਾਂ ਆਪਣੀ ਗਲਤੀਆਂ ਕਰਕੇ ਦਬਾਹ ਹੇਠ ਆ ਪੰਜਾਬ ਸਰਕਾਰ ਦੀ ਨਲੈਕੀ ਦਾ ਪੰਜਾਬ ਸਰਕਾਰ ਦੀ ਕਮਜ਼ੋਰੀ ਦਾ ਪੰਜਾਬ ਸਰਕਾਰ ਦੇ ਬਚਪਣੇ ਦਾ ਇੰਦਰ ਨਜਾਇਜ਼ ਫਾਇਦਾ ਉਠਾ ਰਿਹਾ ਤੇ ਇੰਦਰ ਨੂੰ ਅਸੀਂ ਕਹਿੰਦੇ ਆਂ ਵੀ ਪੰਜਾਬ ਸਰਕਾਰ ਦੀ ਨਲਾਇਕੀ ਕਾਰਨ ਪੰਜਾਬ ਦੀ ਬਾਹਮ ਰੋੜ ਕੇ ਪੰਜਾਬ ਦੇ ਲੋਕਾਂ ਨੂੰ ਉਹਦਾ ਖਮਿਆਜਾ ਭੁਗਤਣ ਲਈ ਮਜਬੂਰ ਨਾ ਕੀਤਾ ਜਾਵੇ ਔਰ ਪੰਜਾਬ ਸਰਕਾਰ 12000 ਕਰੋੜ ਰੁਪਏ ਦਾ ਹਿਸਾਬ ਦਵੇ 12000 ਕਰੋੜ ਰੁਪਇਆ ਜਿਹੜਾ ਡਿਸਾਸਟੇਟ ਡਿਸਾਸਟਰ ਮੈਨੇਜਮੈਂਟ ਦਾ ਫੰਡ ਦਾ ਜਿਹੜਾ ਪਤਾ ਨਹੀਂ ਲੱਗ ਰਿਹਾ ਉਹਦਾ ਚਿੱਠਾ ਜਾਰੀ ਕਰੇ ਉਹਦਾ ਵਾਈਟ ਪੇਪਰ ਜਾਰੀ ਕਰੇ ਉਹਦਾ ਹਿਸਾਬ ਕਿਤਾਬ ਦਵੇ ਆਕੇ ਕੇਂਦਰ ਵੱਲੋਂ ਪੰਜਾਬ ਨੂੰ ਮਤਲਬ ਇਹ ਜਿਹੜੀ ਮੁਸੀਬਤ ਦੇ ਸਮੇਂ ਮਦਦ ਕਰਨ ਤੋਂ ਬਹਾਨਾ ਨਾ ਬਣ ਸਕੇ ਪੰਜਾਬ ਇੱਥੇ ਕੇਂਦਰ ਨੂੰ ਵੀ ਅਪੀਲ ਕਰਦੇ ਆ ਕਿ ਕੇਂਦਰ ਸਰਕਾਰ ਇਸ ਬਹਾਨੇਬਾਜ਼ੀ ਤੋਂ ਗੁਰੇਜ਼ ਕਰੇ ਕੇਂਦਰ ਸਰਕਾਰ ਪੰਜਾਬ ਸਰਕਾਰ ਦੀ ਨਲਾਇਕੀ ਦਾ ਫਾਇਦਾ ਨਾ ਉਠਾਏ ਔਰ ਇਹਦਾ ਖਮਿਆਜਾ ਲੋਕਾਂ ਨੂੰ ਭੁਗਤਣ ਲਈ ਨਾ ਮਜਬੂਰ ਕਰੇ ਕੇਂਦਰ ਜਿਹੜਾ ਆਪਣਾ ਹਿਸਾਬ ਤਾਂ ਬਾਅਦ ਚ ਕਰੀ ਜਾਵੇ ਪਿਛਲੇ 2023 ਦਾ ਹਿਸਾਬ ਹੈ ਕੈਗ ਦੀ ਰਿਪੋਰਟ ਜੇ ਜਿਹੜੇ ਹੁਣ ਕੱਢੀ ਬੈਠੇ ਆ ਇਹ ਤੇ ਜੇ ਪਿੱਛੇ 2 ਸਾਲ ਲੰਘ ਗਏ ਤੇ ਹੁਣ ਵਿਵਤਾ ਦੇ ਸਮੇਂ ਹਸਾਬਕਤਾ ਲੈ ਕੇ ਬੈਠ ਗਏ ਵਿਆਹ ਚ ਬੀਜ ਦਾ ਲੇਖਾ ਲੱਗਿਆ ਵਿਜਣ ਸੋ ਇਸ ਕਰਕੇ ਕੇਂਦਰ ਨੂੰ ਅਸੀਂ ਕਹਿ ਰਹੇ ਆ ਵੀ ਆਪਣਾ ਹਸਾਬਕਤਾ ਬਾਅਦ ਚ ਕਰਦੇ ਰਹੋ ਠੀਕ ਆ ਇਹਨਾਂ ਨੂੰ ਹਸਾਬਕਤਾ ਦੇਣਾ ਚਾਹੀਦਾ 50 ਸਰਕਾਰ ਨੂੰ ਪਰ ਵਿਵਤਾ ਸਮੇਂ ਤਕਲੀਫ ਸਮੇਂ ਦੁੱਖ ਸਮੇਂ ਇਸ ਘਾਟੇ ਦੀ ਪ੍ਰਵਾਈ ਲਈ ਕੇਂਦਰ ਜਿਹੜਾ ਹੈ ਪਹਿਲੀ ਗੱਲ ਤਾਂ ਇਹਨੂੰ ਕੁਦਰਤੀ ਆਫਤ ਐਲਾਨ ਕਰੇ ਤੇ ਜਿਹੜੀਆਂ ਬਿਮਾਰੀਆਂ ਪਈਆਂ ਨੇ ਭਾਵੇਂ ਹਲਦੀ ਰੋਗਾ ਬਦਰੰਗੀ ਦਾਣਾ ਬੋਨਾ ਵਾਇਰਸ ਆ ਤੇ ਦੂਜਾ ਇਹਦੀ ਪਰਭਾਈ ਡਿਜਾਸਟਰ ਫੰਡ ਦੇ ਵਿੱਚੋਂ ਸਟੇਟ ਡਿਜਾਸਟਰ ਫੰਡ ਦੇ ਵਿੱਚੋਂ ਕਰੇ ਅੱਧਾ ਪੈਸਾ ਸਰਕਾਰ ਪਾਵੇ ਪੰਜਾਬ ਦੀ ਅੱਧਾ ਪੈਸਾ ਪਾਵੇ ਕੇਂਦਰ ਪੰਜਾਬ ਸਰਕਾਰ ਨੇ ਜਿਹੜਾ ਰੰਗਲਾ ਪੰਜਾਬ ਮਿਸ਼ਨ ਦੇ ਨਾਂ ਹੇਠ ਪੈਸਾ ਇਕੱਠਾ ਕੀਤਾ ਉਹ ਪੈਸਾ ਜਿਹੜਾ ਹੈ ਕਿਸਾਨਾਂ ਦੇ ਇਸ ਘਾਟੇ ਦੀ ਪਰਭਾਈ ਲਈ ਹਿੱਸੇ ਵਿੱਚ ਪਾਇਆ ਜਾਵੇ ਔਰ ਜਿਹੜੇ ਮਜ਼ਦੂਰ ਨੇ ਆੜਤੀ ਨੇ ਜਾਂ ਸੈਲਰਾਂ ਵਾਲੇ ਨੇ ਉਹਨਾਂ ਲਈ ਵੀ ਰਿਲੈਕਸੇਸ਼ਨ ਦੇ ਕੇ ਉਹਨਾਂ ਦੇ ਘਾਟੇ ਦੀ ਪਰਪਾਈ ਦੀ ਵਿਵਸਥਾ ਕੀਤੀ ਜਾਵੇ ਸੋ ਅੱਜ ਉੱਲ ਮਲਾ ਕੇ ਅਸੀਂ ਕਹਿ ਸਕਦੇ ਆ ਕਿ ਅੱਜ ਸਾਡਾ ਮੈਮੋਰੰਡਮ ਦੇਣ ਦਾ ਮਕਸਦ ਸੀ ਸਰਕਾਰ ਨੂੰ ਜਗਾਉਣਾ ਸਰਕਾਰ ਨੂੰ ਅਹਿਸਾਸ ਕਰਾਉਣਾ ਔਰ ਸਰਕਾਰ ਪੰਜਾਬ ਦੀ ਨੂੰ ਕੇਂਦਰ ਕੋਲ ਪੰਜਾਬ ਦਾ ਕੇਸ ਲੈ ਕੇ ਜਾਣ ਲਈ ਮਤਲਬ ਮਜਬੂਰ ਕਰਨਾ ਔਰ ਇਹ ਵੀ ਅਸੀਂ ਚੇਤਾਵਨੀ ਦਿੱਤੀਆਂ ਨਾਲ ਕਿ ਜੇ ਨਾ ਕੀਤਾ ਤਾਂ ਅਸੀਂ ਇਹ ਚੱਲ ਜਾਵਾਂਗੇ ਜਤਮਾਰ ਸਾਹਿਬ ਜਿਸ ਤਰ੍ਹਾਂ ਇਤਿਹਾਸ ਦੇ ਵਿੱਚ ਪਹਿਲੀ ਵਾਰ ਹੋਇਆ ਹੈ ਇਸ ਕਿਸੇ ਸਿੰਘ ਸਾਹਿਬ ਜਿਹੜੀ ਦਸਤਾਰ ਬੰਦੀ ਆ ਮੁਰ ਦੁਬਾਰਾ ਹੋਈ ਆ ਤੇ ਕੁਝ ਅਜੇ ਵੀ ਸ਼ਸ਼ੋਭਨ ਦੇ ਵਿੱਚ ਲਈ ਕੀ ਸਮਝੋ ਦੇਖੋ ਸਹੀ ਮੈਂ ਅਭੀ ਤਾਂ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਜਿਹੜਾ ਹੈ ਸਮੁੱਚੀ ਕੌਮ ਦੇ ਜਥੇਦਾਰ ਤੇ ਇਹਦੇ ਲਈ ਸੋਚੇ ਕੌਮ ਦੀ ਏਕਤਾ ਇਕਜੁੜਤਾ ਇਕਸੁਰਤਾ ਬਹੁਤ ਜ਼ਰੂਰੀ ਆ ਅੱਜ ਜੇ ਸਭ ਤੋਂ ਵੱਡੀ ਤਰਾਸ ਦੀ ਪੰਜਾਬ ਦੀ ਕਹਿ ਲਓ ਸਿੱਖ ਸਮਾਜ ਦੀ ਕਹਿ ਲਓ ਔਰ ਸਾਡੇ ਨਾਲ ਜਿਹੜਾ ਅਨਿਆਇ ਹੋ ਰਿਹਾ ਤੱਕਾ ਹੋ ਰਿਹਾ ਦੇਖੋ ਸਜਾਵਾਂ ਪੂਰੀਆਂ ਹੋ ਗਈਆਂ ਇਹਦੇ ਬਾਵਜੂਦ ਜਿਹੜੇ ਬੈਠੇ ਨੇ ਬੰਦੇ ਔਰ ਪ੍ਰਧਾਨ ਮੰਤਰੀ ਤੱਕ ਐਲਾਨ ਕੀਤੇ ਗਏ ਫੇਰ ਅਮਲ ਨਹੀਂ ਹੋ ਰਹੇ ਸੋ ਇਸ ਕਰਕੇ ਅਸੀਂ ਕਹਿਣਾ ਚਾਹੁੰਦੇ ਆ ਕਿ ਸਾਨੂੰ ਇੱਕ ਜੁੜਤਾ ਇੱਕ ਸੁਰਤਾ ਦਿਖਾਉਣ ਦੀ ਲੋੜ ਆ ਔਰ ਇਹ ਇੱਕ ਜੁੜਤਾ ਇੱਕ ਸੁਰਤਾ ਸ੍ਰੀ ਅਕਾਲ ਤਖਤ ਸਾਹਿਬ ਤੇ ਜੁੜ ਕੇ ਹੀ ਹੋ ਸਕਦੀ ਆ ਔਰ ਸ੍ਰੀ ਅਕਾਲ ਤਖਤ ਸਾਹਿਬ ਤੇ ਤੀਕਤਾ ਦਿਖਾਉਣ ਲਈ ਸਾਨੂੰ ਆਪਣੀ ਮਰਿਆਦਾ ਸਾਡੀਆਂ ਪਰੰਪਰਾਵਾਂ ਰਾਡੀਆਂ ਮਾਨਤਾਵਾਂ ਤੇ ਪੂਰੀ ਤਰ੍ਹਾਂ ਸਿਰਦਰ ਹੋ ਕੇ ਪਹਿਰਾ ਦੇਣਾ ਪਏਗਾ ਤੇ ਜੇ ਕੌਮ ਕਿਸੇ ਪ੍ਰੋਗਰਾਮ ਤੇ ਦਿਫਾੜ ਹੋ ਜੇ ਜੇ ਕੌਮ ਦੀਆਂ ਸੰਸਥਾਵਾਂ ਦਾ ਇੱਕ ਮਤ ਨਾ ਹੋਵੇ ਤਾਂ ਸਾਡੇ ਜਿਹੜੇ ਮਾਜੋਗ ਜ਼ਿੰਮੇਵਾਰ ਲੋਕ ਨੇ ਉਹਨਾਂ ਨੂੰ ਯਤਨ ਕਰਨਾ ਚਾਹੀਦਾ ਤਾਂ ਕਿ ਅਸੀਂ ਆਪਣੀ ਜਿਹੜੀ ਏਕਤਾ ਉਹਨੂੰ ਕਾਇਮ ਕਰ ਸਕੀਏ ਪੁਨਰ ਸਜੀਤ ਉਹਨੂੰ ਮੰਨਦਾ ਕਿ ਨਾ ਮੈਂ ਇੱਕ ਦੂਤਾ ਹੋ ਗਈ ਹੈ ਕਿ ਜਥੇਦਾਰ ਪ੍ਰਵਾਨ ਹੈ ਦੇਖੋ ਇਹ ਤਾਂ ਗੱਲ ਮੈਂ ਤੁਹਾਨੂੰ ਪਹਿਲਾਂ ਹੀ ਦੱਸਦੇ ਵੀ ਇਹ ਯਤਨ ਕਰਨਾ ਚਾਹੀਦਾ ਜੇ ਕੋਈ ਸੰਸਦਾਵਾਂ ਦੇ ਵੀ ਤੇ ਕੋਈ ਮੱਤ ਭੇਜਾ ਕੋਈ ਇਹ ਤਾਂ ਸਾਰਿਆਂ ਨੂੰ ਇੱਕ ਸਾਂਝੇ ਤੌਰ ਤੇ ਇਕੱਠੇ ਹੋ ਕੇ ਕਰਨੇ ਚਾਹੀਦੇ ਨੇ ਯਤਨ ਤਾਂ ਕਿ ਅਸੀਂ ਇੱਕ ਜੋੜਤਾ ਦਿਖਾ ਸਕੀਏ ਅੱਜ ਸਾਰਾ ਸ਼ੋਮਨੀ ਕਾਲੀਦਾਲ ਪੁਨਰਸ੍ਰੀਤੀ ਡੀਸੀ ਸਾਹਿਬ ਦੇ ਦਫ਼ਤਰ ਦੇ ਵਿੱਚ ਆਇਆ ਕਿਉਂਕਿ ਜਿਹੜਾ ਧਾਨ ਦਾ ਝਾੜ ਹੈ ਉਹ 40% ਤੋਂ ਉੱਤੇ ਘਟ ਗਿਆ ਇੱਕ ਪਾਸੇ ਤਾਂ ਹੜ ਆ ਗਏ ਉਥੇ ਤਵਾਹੀ ਮੱਚ ਗਈ ਇਹ ਤਬਾਹੀ ਨੋਂ ਵੀ ਉੱਪਰ ਦੀ ਹੈ ਇਹਨੇ ਤਾਂ ਹਰ ਬੰਦੇ ਦਾ ਨੁਕਸਾਨ ਕੀਤਾ ਸਾਰਾ ਪੂਰੇ ਦਾ ਪੂਰਾ ਜਿੰਨਾ ਪੈਸਾ ਲੱਗਣਾ ਸੀ ਪੈਸਾ ਲੱਗ ਰਿਹਾ ਖਰਚਾ ਹੋਣਾ ਦੀ ਖਰਚਾ ਹੋ ਗਿਆ ਹੁਣ ਨਾ ਕਮਾਈ ਨਾ ਵਧਣ ਜੋਗੇ ਨੇ ਨਾ ਉਹਨੂੰ ਬਹਣ ਜੋਗੇ ਸੋ ਐਡਾ ਬੜਾ ਨੁਕਸਾਨ ਹੋਇਆ ਉਹਦੇ ਲਈ ਅਸੀਂ ਸਾਰੇ ਜਾਨੇ ਇਕੱਠੇ ਹੋ ਕੇ ਅੱਜ ਮੈਡਮ ਡੀਸੀ ਪਟਿਆਲਾ ਨੂੰ ਮੋਰੰਡਮ ਦਿੱਤਾ ਕਿ ਇਹਨੂੰ ਤੁਸੀਂ ਸੈਂਟਰ ਸਰਕਾਰ ਕੋ ਵੀ ਪੰਜਾਬ ਸਰਕਾਰ ਕੋ ਦੋਹੇ ਅੱਧ ਦੇ ਪੈਸੇ ਪਾ ਕੇ ਘੱਟੋ ਘੱਟ 20-2000 ਰੁਪਈਆ ਹਰ ਪਰ ਇਕ ਮਗਰ ਦੇਣਾ ਚਾਹੀਦਾ ਤਾਂ ਕਿ ਕਿਉਂਕਿ ਉਧਰ ਤਾਂ ਲਾ ਕੇ ਲੋਕਾਂ ਨੇ ਮਤਤ ਵੀ ਕਰਤੀ ਲੋਕ ਜਾ ਵੀ ਆਏ ਪਰ ਇਸੇ ਤਰ੍ਹਾਂ ਕੋਈ ਮਦਦ ਨਾਲ ਕਿਸੇ ਨੂੰ ਪਤਾ ਕਿਸੇ ਨੂੰ ਪਤਾ ਵੀ ਹੈ ਨਹੀਂ ਸੋ ਇੱਥੇ ਹਰ ਇੱਕ ਮਜ਼ਦੂਰ ਦਾ ਵੀ ਨੁਕਸਾਨ ਹੋਇਆ ਹੈ ਆਰਤੀ ਦਾ ਵੀ ਨੁਕਸਾਨ ਹੋਇਆ ਹੈ ਜ਼ਿਮੀਦਾਰ ਦਾ ਵੀ ਨੁਕਸਾਨ ਹੋਇਆ ਹੈ ਆਮ ਲੋਕਾਂ ਨੂੰ ਵੀ ਨੁਕਸਾਨ ਹੋਇਆ ਹੈ ਜੇ ਜ਼ਿਮੀਦਾਰ ਕੋ 4 ਪੈਸੇ ਹੋਣਗੇ ਤਾਂ ਆ ਕੇ ਦੁਕਾਨ ਤੇ ਖਰਚੂਗਾ ਕਿਉਂਕਿ ਸਾਰੇ ਆਦਾਈ ਨੁਕਸਾਨ ਇਹਦੇ ਟੋੜਾ ਤੇ ਮੇਰਾ ਵੀ ਨੁਕਸਾਨ ਹੋਇਆ ਸੋ ਉਹਦੇ ਲਈ ਅਸੀਂ ਇਹ ਮੰਨਉ ਦਿੱਤਾ ਹੈ ਤੇ ਇਹ ਨੁਕਸਾਨ ਮੇਰੇ ਖਿਆਲ ਬਹੁਤ ਵੱਡਾ ਨੁਕਸਾਨ ਹੈ ਦੇਖਣ ਨੂੰ ਪਤਾ ਨਹੀਂ ਲੱਗਦਾ ਹੈ ਪਰ ਜਿੱਥੇ ਜਿੱਥੇ ਤੁਸੀਂ ਜਾਣੇ ਹੋ ਉੱਥੇ ਪਤਾ ਲੱਗਦਾ ਵੀ ਕਿੰਨਾ بڑا ਨੁਕਸਾਨ ਹੋਇਆ ਸੋ ਸਾਰੇ ਜਾਣੇ ਆਪਾਂ ਕੋਸ਼ਿਸ਼ ਕਰੀਏ ਕਿ ਸੈਂਟਰ ਜੇ ਪਹਿਲੀ ਗੱਲ ਮੈਂ ਪੰਜਾਬ ਸਰਕਾਰ ਨੂੰ ਬੇਨਤੀ ਕਰਦਾ ਕਿ ਉਹ ਸੈਂਟਰ ਸਰਕਾਰ ਦੇ ਕੋਲ ਜਾਣ ਉਹਨੂੰ ਮਨਾਉਣ ਆਪਣੀ ਈਗੋ ਪਿੱਛੇ ਮੈਂ ਪਿੱਛੇ ਲੋਕਾਂ ਦਾ ਨੁਕਸਾਨ ਨਾ ਕਰਨ ਜੇ ਇਹਨਾਂ ਨੇ ਨਾ ਕੁਝ ਕੀਤਾ ਫਿਰ ਅਸੀਂ ਕੋਸ਼ਿਸ਼ ਕਰਾਂਗੇ ਕਿ ਅਸੀਂ ਜਿਹੜਾ ਸੈਂਟਰ ਦਾ ਖੇਤੀਬਾੜੀ ਮੰਤਰੀ ਹੈ ਉਹਨੂੰ ਜਾ ਕੇ ਮਿਲੀਏ ਉਹਨੂੰ ਕਹੀਏ ਕਿ ਵੀ ਤੁਸੀਂ ਇਹ ਇਹਨੂੰ ਜੋ ਕੁਦਰਤੀ ਆਫਤ ਹੈ ਉਦੋਂ ਦੀ ਆਪ ਦੇ ਵਿੱਚ ਲੈ ਕੇ ਆਓ ਬਹੁਤ بڑا ਨੁਕਸਾਨ ਹੈ ਜਿੰਨਾ ਤੇ ਤੁਸੀਂ ਨਾਲ ਲੈ ਕੇ ਆਉਂਗੇ ਇਹਦੀ ਪਰਵਾਹ ਹੀ ਕੋਣੀ ਸਮਾਣੇ ਹਲਕੇ ਦੀ ਗੱਲ ਕਰਦੇ ਉਹਦੀ ਰਿਪੋਰਟ ਵੀ ਨਾਲ ਲਗਾਈ ਗਈ ਹੈ ਉਹ ਵੀ ਤੁਹਾਡੇ ਕੋਲ ਸਮਾਣੇ ਉਹਨਾਂ ਦੇ ਪਿੰਡਾਂ ਦੇ ਵੀ ਠਹਿ ਗਏ ਸਾਰੇ ਜਿੱਥੇ ਜਿੱਥੇ ਹੈ ਨਾ ਸਾਰੇ ਪੰਜਾਬ ਵਿੱਚ ਜਿੱਥੇ ਹਰ ਆਗੇ ਉੱਥੇ ਹਰਿਆਣਾ ਬਰਵਾਦੀ ਹੋ ਗਈ ਜਿੱਥੇ ਰਹਿ ਗਿਆ ਉੱਥੇ ਤਕਰੀਬਨ ਸਾਰੇ ਪੰਜਾਬ ਦੀ ਇਕੱਲੇ ਸਮਾਣੇ ਦੀ ਗੱਲ ਕਰ ਲਓ ਤੁਸੀਂ ਤੇ ਸਾਰੇ ਪਟਿਆਲੇ ਦੀ ਗੱਲ ਕਰ ਲਓ ਚਾਹੇ ਤੁਸੀਂ ਸਾਰੇ ਪੰਜਾਬ ਦੀ ਗੱਲ ਕਰ ਲਓ ਹਰ ਜਗ੍ਹਾ ਦੀ ਤੁਸੀਂ ਇਥੇ ਮਰਜ਼ੀ ਚੱਲੇ ਚੱਲੋ ਉੱਥੇ ਤੁਹਾਨੂੰ ਇਹ ਬੌਣਾ ਰੋਗ ਜਿਹੜਾ ਹਲਦੀ ਰੋਗ ਹੈ ਹਰ ਜਗ੍ਹਾ ਤੇ ਮਿਲ ਅੱਗੇ ਹੋ ਜਾਂਦਾ ਕਦੇ-ਕਦਾਈ ਮਾੜਾ-ਮੋਟਾ ਹੋ ਜਾਂਦਾ 1% 2% ਹੋ ਜਾਂਦੇ ਸੀ ਅੱਗੇ ਪਰ ਹੁਣ ਇਹ 40 50% ਦੇ ਉੱਤੇ ਗੱਲ ਪਹੁੰਚ ਗਈ ਜਿਸ ਦੇ ਨਾਲ ਬਹੁਤ ਵੱਡਾ ਨੁਕਸਾਨ ਹੋਇਆ ਰਖਾ ਸਰ ਪੰਜਾਬ ਦੇ ਹਾਲਾਤ ਦੇਖੀ ਆਪਾਂ ਬਿਲੋਦ ਜਿਹੜੇ ਨੇ ਡਿੱਗੜਦੇ ਜਾ ਰਹੇ ਨੇ ਰੋਜ਼ ਗੈਂਗਵਾਰ ਹੋਰੀ ਆ ਲੋਕਾਂ ਤੋਂ ਹੋਰੀ ਆ ਤੁਹਾਨੂੰ ਲੱਗਦਾ ਨਹੀਂ ਕਿ ਆਹ ਵਾਲੇ ਸਮੇਂ ਦੇ ਵਿੱਚ ਪੰਜਾਬ ਕਿਹੜੇ ਰਾਹ 'ਤੇ ਡੁੱਲ ਰਿਹਾ ਹੈ ਦੇਖੋ ਕਾਨੂੰਨ ਦਾ ਰਾਜ ਤਾਂ ਤੇ ਹੈ ਹੀ ਨਹੀਂ ਇੱਥੇ ਤਾਂ ਰੋਜ਼ ਕਿੱਥੇ ਰੋਜ਼ ਗੋਲੀ ਚੱਲਦੀ ਹੈ ਗੈਂਗਸਟਰ ਰਾਜ ਹੋਇਆ ਪਿਆ ਕੋਈ ਮਤਲਬ ਕਹਿਣ ਵਾਲੀ ਗੱਲ ਹੀ ਹੈ ਨਹੀਂ ਕੋਈ ਕਿਸਦਾ ਡਰ ਨਹੀਂ ਕਿਸਦਾ ਭੈ ਨਹੀਂ ਪੁਲਸ ਆਪ ਆ ਦੇਖ ਰਹੀਆਂ ਪੁਛ ਦੇ ਵਿੱਚ ਕੀ ਹੋ ਰਿਹਾ ਹੈ ਬਹੁਤ ਬੜਾ ਨੁਕਸਾਨ ਹੋ ਰਿਹਾ ਹੈ ਪੰਜਾਬ ਦਾ ਇਹ ਜਿਹੜਾ ਬਦਲਾਅ ਸੀ ਉਹ ਬਿਲਕੁਲ ਪੂਰਾ ਬਦਲਾਅ ਲਿਆਤਾ ਉਹਨਾਂ ਨੇ ਤਬਾਹੀ ਵਾਲੇ ਪਾਸੇ ਪੰਜਾਬ ਨੂੰ ਪਹੁੰਚਾਤਾ ਆਪ ਕਹਿਣ ਨੂੰ ਜੋ ਮਰਜ਼ੀ ਕਹੀ ਜਾਏ ਜੋ ਉਹਨਾਂ ਨੇ ਗੱਲਾਂ ਕੀਤੀਆਂ ਕਿ ਸਾਡੇ ਟਾਈਮ ਦੇ ਧਰਨਾ ਮੀਨ ਲੱਗੂਗਾ ਸਾਡੇ ਟਾਈਮ 'ਚ ਨੌਕਰੀਆਂ ਮਿਲ ਜਾਣਗੀਆਂ ਅੱਜ ਤੁਸੀਂ ਦੇਖ ਰਹੇ ਹੋ ਧਰਨੇ ਕਿੰਨੇ ਲੱਗ ਰਹੇ ਨੇ ਹਰ ਜਗ੍ਹਾ ਦੇ ਉੱਤੇ ਕਿਤੇ ਵੀ ਕੋਈ ਕੰਮ ਦੀ ਗੱਲ ਨਹੀਂ ਹੋ ਰਹੀ ਹੈ ਕੋਈ ਇੰਪਲੋਇਮੈਂਟ ਨਹੀਂ ਹੈ ਕੋਈ ਇੰਡਸਟਰੀ ਨਹੀਂ ਆ ਰਹੀ ਹੈ ਤੇ ਹਰ ਬੰਦੇ ਜਰਦਾ ਹੈ ਯੂਪੀ ਤੇ ਪੰਜਾਬ ਦਾ ਜਿਵੇਂ ਸਮਾਨਤਾ ਫਰਕ ਸੀ ਅੱਜ ਇੰਡਸਟ੍ਰੀਲਿਸਟ ਹੈ ਉਹ ਯੂਪੀ ਕੰਨੀ ਨੂੰ ਕਰ ਰਿਹਾ ਪੰਜਾਬ ਦਾ ਇੰਡਸਟਰੀ ਉਧਰ ਨੂੰ ਜਾ ਰਿਹਾ ਇਹ ਕਿਉਂ ਹੈ ਕਿਉਂਕਿ ਲਾਗ ਨਾ ਰਹੀ ਸਭ ਤੋਂ ਪਹਿਲਾਂ ਬੰਦਾ ਚਾਹੁੰਦਾ ਹੈ ਕਿ ਮੈਂ ਸੇਫਟੀ ਹੋਵੇ ਮੇਰੀ ਮੈਂ ਕੰਮ ਆਰਾਮ ਨਾਲ ਕਰ ਸਕਾਂ ਉਹ ਇੱਥੇ ਹੈ ਨਹੀਂ ਰੋਜ਼ ਫਰੋਤੀਆਂ ਜਿਹੀਆਂ ਚਿੱਠੀਆਂ ਆਉਂਦੀਆਂ ਨੇ ਟੈਲੀਫੋਨ ਆਉਦੇ ਨੇ ਤੋਂ ਇਹ ਕਰਕੇ ਇੱਥੇ ਪੰਜਾਬ ਦਾ ਮਾਹੌਲ ਬਹੁਤ ਮਾੜਾ ਹੈ ਤੇ ਇਹ ਤਾਂ ਹੁਣ ਮੇਰਾ ਖਿਆਲ ਹੈ ਵੀ ਇਹ ਸਰਕਾਰ ਤੋਂ ਬਾਅਦ ਹੀ ਹੋਰ ਜੋ ਕੁਛ ਹੋਣਾ ਕਿਉਂਕਿ ਇਹਨਾਂ ਨੇ ਤਾਂ ਕੁਝ ਨਹੀਂ ਕਰਨਾ ਹੈ ਆ ਆਪਣਾ ਸਰਹਿੰਦਰਪੁਰ ਮੰਡੀ ਬਣ ਰਹੀ ਹੈ ਦੇਖੋ ਅੱਜ ਡਿਪਟੀ ਕਮਿਸ਼ਨਰ ਪਟਿਆਲਾ ਸਮੁੱਚੇ ਪੰਜਾਬ ਭਰ ਦੇ ਵਿੱਚ ਸਾਡੇ ਡੈਲੀਗੇਸ਼ਨ ਨੇ ਜਿਹੜੇ ਹੈਗੇ ਨੇ ਉਹ ਮਿਲੇ ਨੇ ਕਿਸਾਨਾਂ ਦੀ ਬਹੁਤ ਵੱਡੀ ਸਮੱਸਿਆ ਜਿੱਥੇ ਪੰਜਾਬ ਦਾ ਇੱਕ ਹਿੱਸਾ ਹੜ੍ਹਾਂ ਦੀ ਮਾਰ ਥੱਲੇ ਆ ਉੱਥੇ ਜਿਹੜਾ ਕੁਦਰਤੀ ਆਫਤ ਹੀ ਸਮਝੋ ਇਹਨੂੰ ਕਿ ਜਿਹੜਾ ਝੋਨੇ ਦਾ ਝਾੜ ਜਿਹੜੀ ਤੁਹਾਨੂੰ ਫਸਲ ਆਮ ਖੜੀ ਦਿਖਦੀ ਆ ਉਹਦਾ ਝਾੜ ਵੀ 40% ਘਟ ਨਿਕਲਿਆ ਤੇ ਫਿਰ ਜਿਹੜਾ ਬੌਣਾ ਰੋਗ ਤੇ ਹਲਦੀ ਰੋਗ ਆ ਉਨੇ ਦੁਗਣੀ ਮਾਰ ਜਿਹੜੀ ਹੈ ਕਿ ਕਿਸਾਨ ਨੂੰ ਹੋਰ ਮਾਰੀ ਆ ਪਰ ਅਫਸੋਸ ਇਸ ਗੱਲ ਦਾ ਵੀ ਵਿਸ਼ੇਸ਼ ਸੈਸ਼ਨ ਪੰਜਾਬ ਵਿਧਾਨ ਸਭਾ ਦਾ ਬੁਲਾਇਆ ਗਿਆ ਕਿਸਾਨੀ ਦੇ ਨਾਂ ਦੇ ਉੱਤੇ ਬੁਲਾਇਆ ਗਿਆ ਪਰ ਜਿੱਥੇ ਹੜਾਂ ਦੇ ਨਾਂ ਦੇ ਉੱਤੇ ਬੁલાਏ ਹੋਏ ਸੈਸ਼ਨ 'ਚ ਇੱਕ ਦੂਜੇ ਬੰਦੇ ਨਾਲ ਤੋਹਮਤਬਾਜ਼ੀ ਤਾਂ ਕਿ ਉਹ ਸੀਮਤ ਰਹਾ ਉੱਥੇ ਕਿਸੇ ਇੱਕ ਵੀ ਪਾਰਟੀ ਨੇ ਉਸ ਸੈਸ਼ਨ ਦੇ ਵਿੱਚ ਬੌਣੇ ਬੂਟੇ ਦਾ ਨਾਂ ਨਹੀਂ ਲੱਤਾ ਨਾ ਝੋਨੇ ਦੇ ਘਟ ਝਾੜ ਦਾ ਨਾਂ ਲੱਤਾ ਵੀ ਕਿਵੇਂ ਜੀ ਸੰਭਾਵਨਾ ਬਣੀ ਹੋਈ ਸੀ ਸੋ ਇਸ ਲਈ ਮੈਂ ਸਮਝਦਾ ਵੀ ਇਹ ਇੱਕ ਗੈਰ ਸੰਜੀਦਗੀ ਜਿਹੜੀ ਪੰਜਾਬ ਦੀ ਸਿਆਸੀ ਜਮਾਤਾਂ ਵੱਲੋਂ ਦਿਖਾਈ ਗਈ ਇਹ ਬੇਹਦ ਚਿੰਤਾਜਨਕ ਆ ਸੋ ਸਾਰੇ ਸਿਸਟਮ ਨੂੰ ਦੇਖਦੇ ਹੋਏ ਸ਼੍ਰੋਮਣੀ ਅਕਾਲੀ ਦਲ ਤੋਂ ਨੇ ਸੁਜੀਤੀ ਨੇ ਵੀੜਾ ਚੱਕਿਆ ਕਿ ਜਿੱਥੇ ਹੜ੍ਹਾਂ ਦਾ ਮੁਆਵਜ਼ਾ ਜਲਦੀ ਤੋਂ ਜਲਦੀ ਲੋਕਾਂ ਨੂੰ ਮਿਲ ਸਕੇ ਉੱਥੇ ਹੀ ਜਿਹੜਾ ਬੌਣੇ ਬੁੱਟੇ ਦੀ ਮਾਰ ਆ ਜਿਹੜੀ ਘਟ ਝਾਰ ਦੀ ਮਾਰ ਆ ਹਲਦੀ ਰੋਗ ਦੀ ਮਾਰ ਆ ਵੀ ਉਹਦੀ ਪਰਭਾਈ ਵੀ ਜਿਹੜੀ ਹੈਗੀ ਆ ਉਹ ਅਸੀਂ ਅੱਜ ਤਾਂ ਡੀਸੀ ਨੂੰ ਮੈਮੋਰੰਡਮ ਦਿੱਤਾ ਪਹਿਲਾਂ ਗਵਰਨਰ ਪੰਜਾਬ ਨੂੰ ਵੀ ਮਿਲ ਕੇ ਆਏ ਸਾਡੇ ਡੈਪੂਟੇਸ਼ਨ ਤੇ ਉਸ ਤੋਂ ਪਹਿਲਾਂ ਵੀ ਅਸੀਂ ਰੌਲਾ ਰੱਪਾ ਪਾਇਆ ਰਿਪੋਰਟਾਂ ਤਿਆਰ ਹੋਣ ਲੱਗੀਆਂ ਹੁਣ ਪੌਣੇ ਬੁੱਟੇ ਦੇ ਇਹ ਲਗਾਤਾਰ ਅਸੀਂ ਯਤਨ ਕੀਤੇ ਪੰਜੋਲਾ ਪਿੰਡ ਪੰਜਾਬ ਦਾ ਪਹਿਲਾ ਪਿੰਡ ਸੀ ਜਿੱਥੇ ਸਭ ਤੋਂ ਪਹਿਲਾਂ ਰਿਪੋਰਟ ਹੋਈ ਤੇ ਹੁਣ ਹੋਰੀਆਂ ਰਿਪੋਰਟਾਂ ਪਰ ਹਜੇ ਸਰਕਾਰ ਨੇ ਸਪੈਸ਼ਲ ਗਰਦਾਵਰੀ ਦੇ ਐਲਾਨ ਨਹੀਂ ਕੀਤੇ ਹੈਗੇ ਐਦਾਂ ਹੀ ਪਹਿਲਾਂ ਗੜੇ ਮਾਰੀ ਹੋਈ ਸੀ ਉਹਦੀ ਰਿਪੋਰਟ ਤਾਂ ਤਿਆਰ ਕਰ ਲਈ ਪਰ ਸਪੈਸ਼ਲ ਗਰਦਾਵਰੀ ਦੇ ਆਰਡਰ ਨਹੀਂ ਹੋਏ ਉਹਨਾਂ ਨੂੰ ਮੁਆਵਜ਼ਾ ਨਹੀਂ ਅਜੇ ਤੱਕ ਮਿਲਿਆ ਸੋ ਕਿਤੇ ਉਵੇਂ ਹੀ ਨਾ ਕੇਸ ਹੋਵੇ ਇਸ ਲਈ ਦੀ ਪੈਰ ਬਈ ਡਿਪਲੋਮੈਸ਼ਨ ਪਟਿਆਲਾ ਰਾਹੀਂ ਮੈਮੋਰੰਡਮ ਦਿੱਤਾ ਹੈ ਅ ਦੇਸ਼ ਦੇ ਖੇਤੀਬਾੜੀ ਮੰਤਰੀ ਤੱਕ ਹੁਣ ਤੱਕਰ ਮੁੱਖ ਮੰਤਰੀ ਸਾਹਿਬ ਨੂੰ ਆਪ ਜਾ ਕੇ ਮਿਲ ਕੇ ਆਉਣਾ ਚਾਹੀਦਾ ਸੀ ਉਹ ਨਹੀਂ ਮਿਲੇ ਅਸੀਂ ਉਹਨਾਂ ਨੂੰ ਬੇਨਤੀ ਕਰਦੇ ਆ ਪਹਿਲਾਂ ਤਾਂ ਵੀ ਉਹ ਆਪਣੇ ਜ਼ਿੰਮੇਵਾਰੀ ਨੂੰ ਨਿਭਾਉਣ ਨਹੀਂ ਅਸੀਂ ਤਾਂ ਫਿਰ ਜਾਵਾਂਗੇ ਜਾਵਾਂਗੇ ਉੱਥੇ ਵੀ ਜਾਵਾਂਗੇ ਲੋੜ ਪਈ ਤਾਂ ਲੋਕਾਂ ਨੂੰ ਲਾਮਬੰਦ ਕਰਕੇ ਸੰਘਰਸ਼ ਵੀ ਕੀਤਾ ਜਾਊਗਾ ਇਸ ਲਈ ਹਰ ਤਰੀਕੇ ਦੇ ਨਾਲ ਦੂਜੀ ਮੇਰੀ ਬੇਨਤੀ ਇਹ ਆ ਵੀ ਯੂਆਰਐਸ ਜਿਹੜਾ ਮੰਡੀਆਂ ਦੇ ਵਿੱਚ ਕੀ ਹੋ ਰਿਹਾ ਕਿਸਾਨ ਬੇਵਸ ਹੋਇਆ ਚੁੱਪਾ ਲੁੱਟ ਹੋ ਰਹੀ ਆ ਮੈਂ ਸਮਝਦਾ ਮੈਂ ਤੁਹਾਨੂੰ ਵੀ ਬੇਨਤੀ ਕਰਦਾ ਵੀ ਮੀਡੀਆ ਦੇ ਕਿਸੇ ਹਿੱਸੇ ਵਿੱਚੋਂ ਲੁੱਟ ਦਾ ਜ਼ਿਕਰ ਨਹੀਂ ਹੋ ਰਿਹਾ ਸਿਆਸੀ ਜਮਾਤਾਂ ਦਾ ਟੁੱਟੀਆਂ ਹੋਈਆਂ ਨੇ ਉਹ ਤਾਂ ਦਿਖੇ ਨਹੀਂ ਰਹੀਆਂ ਮੰਡੀਆਂ ਦੇ ਵਿੱਚ ਸਰਕਾਰ ਵੀ ਨਹੀਂ ਦਿਖ ਰਹੀ ਵਿਰੋਧੀ ਧਿਰ ਵੀ ਨਹੀਂ ਦਿਖ ਰਹੀ ਮੰਡੀਆਂ ਦੇ ਵਿੱਚ 2-200 ਰੁਪਏ ਤੱਕ ਦਾ ਕਟ ਜਿਹੜਾ ਹੈਗਾ ਕਿਸਾਨ ਨੂੰ ਲੱਗ ਰਿਹਾ ਉਹਦਾ ਰੀਜ਼ਨ ਕੀ ਆ ਉਹਨ ਪਦਰੰਗੀ ਦਾਣਾ ਉਹ ਹਲਦੀ ਰੋਗ ਉਤੋਂ ਦੇਖਣ ਚ ਦਾਣਾ ਕਾਲਾ ਲੱਗਦਾ ਪਰ ਤੁਸੀਂ ਅੰਦਰੋਂ ਜਿਹੜਾ ਦਾ ਚੌਲ ਆ ਬਿਲਕੁਲ ਠੀਕ ਆ ਪਰ ਕਿਸਾਨ ਨੂੰ 2-200 ਰੁਪਏ ਦਾ ਕਟ ਉਹਦੇ ਵਾਸਤੇ ਲਾਇਆ ਜਾ ਰਿਹਾ ਤੇ ਤੁਸੀਂ ਕਿਸੇ ਅਧਿਕਾਰੀ ਨਾਲ ਗੱਲ ਕਰ ਲਓ ਕਹਿੰਦੇ ਸਾਨੂੰ ਕਹਾਂਓ ਜੀ ਉਹ ਕਿਸਾਨ ਜੇ ਕਹੂਗਾ ਤਾਂ ਉਹਦੀ ਫਸਲ ਚੱਕੀ ਨਹੀਂ ਜਾਣੀ ਉਹਨੂੰ ਡਰ ਇਸ ਚੀਜ਼ ਦਾ ਉਹ ਪੀਸਿਆ ਜਾ ਰਿਹਾ ਕਿਸਾਨ ਮੰਡੀਆਂ 'ਚ ਬੇਹਦ ਵੱਡੀ ਲੁੱਟ ਹੋ ਰਹੀ ਆ ਇਹ ਤਾਂ ਹੀ ਇਹਦਾ ਹਾਲ ਆ ਜੀ ਯੂਆਰਐਸ ਦੇ ਵਿੱਚ ਸਾਰੀ ਪਰਚੇ ਸਪੈਸ਼ਲ ਰਿਲੈਕਸੇਸ਼ਨ ਸਕੀਮ ਦੇ ਵਿੱਚ ਮਾਫ ਦੰਡਾ ਵਿੱਚ ਰਾਹਤਾਂ ਦੇਣਗੇ ਸ਼ੈਲਰ ਵਾਲਿਆਂ ਦਾ ਜਿਹੜਾ ਈਲਡ ਆ ਚੌਲ ਦੀ ਉਹ 70% ਆ ਹੁਣ ਜੇ ਉਹਨੂੰ ਘਟਾਉਣਗੇ ਥੋੜੀ ਤੇ ਤਾਂ ਹੀ ਮੈਂ ਸਮਝਦਾ ਵੀ ਇਹ ਸਾਰੀ ਸਮੱਸਿਆ ਦਾ ਹੱਲ ਹੋ ਸਕਦਾ ਹੈ ਬਦਰੰਗੀ ਦਾਣੇ ਦਾ ਸਮੱਸਿਆ ਦਾ ਹੱਲ ਤੇ ਜੇ ਪਹਿਲਾਂ ਕੋਸ਼ਿਸ਼ ਕਰਨੀ ਚਾਹੀਦੀ ਸੀ ਪੰਜਾਬ ਸਰਕਾਰ ਨੇ ਕੀਤੀ ਨਹੀਂ ਅਸੀਂ ਬਹੁਤ ਦੇਰ ਦੇ ਰੌਲੇ ਪਾ ਰਹੇ ਹਾਂ ਪਰ ਹੁਣ ਕੁਦਰਤੀ ਰੂਪ ਚ ਆਪਣੇ ਤੌਰ ਦੇ ਉੱਤੇ ਦੀ ਹਰ ਤਰੀਕੇ ਨਾਲ ਜਿਹੜੀ ਹੈਗੀ ਅਸੀਂ ਪੈਰਵਾਈ ਕਰਾਂਗੇ